ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਕੋਲੇ ਅਹ, ਸਰਦਾਰ ਗੁਰਪ੍ਰੀਤ ਸਿੰਘ ਜੀ ਫਰੀਦਕੋਟ ਮਾਈ ਗੋਦੜੀ ਤੋਂ ਪਹੁੰਚੇ ਆ। ਇਹਨਾਂ ਨੂੰ ਕੋਈ ਸਮੱਸਿਆ ਸੀ ਜੋ ਅਸੀਂ ਕੱਲ ਬਾਬਾ ਯੋਧਾ ਦਾਸ ਹੈਲਥ ਕੇਅਰ ਥੈਰੇਪੀ ਸੈਂਟਰ ਦਾ ਉਦਘਾਟਨ ਕੀਤਾ ਹੈ ਤੇ ਉਸ ਦੇ ਕਾਰਨ ਨੂਰ ਵੀਰ ਜੀ ਫਰੀਦਕੋਟ ਤੋਂ ਆਏ, ਸਾਡੇ ਜੋ ਜਿਗਰੀ ਮਿੱਤਰ ਨੇ ਤੇ ਕਾਫੀ ਲੰਬੇ ਸਮੇਂ ਤੋਂ ਅਸੀਂ ਇੱਕ ਦੂਜੇ ਨਾਲ ਵਰਤ ਰਹੇ ਹਾਂ। ਤੇ ਇਹ ਅੱਜ ਸਾਡੇ ਕੋਲੇ ਪਹੁੰਚੇ ਸੀ ਤੇ ਉਹ ਗੱਲਾਂ ਬਾਤਾਂ ਦੇ ਵਿੱਚ ਪਤਾ ਲੱਗਿਆ ਵੀ ਸਰਦਾਰ ਗੁਰਪ੍ਰੀਤ ਸਿੰਘ ਜੀ ਇੱਕ ਬਹੁਤ ਹੀ ਵਧੀਆ ਜੋ ਸਕੈਚ ਆਰਟਿਸਟ ਨੇ, ਜੋ ਆਪਣੇ ਪੇਂਟ ਕਰਕੇ ਹੱਥੀਂ ਤਸਵੀਰਾਂ ਬਣਾਉਂਦੇ ਨੇ। ਤੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ ਮਿਲ ਕੇ। ਇਹਨਾਂ ਨੇ ਅੱਜ ਤੋਂ ਪਹਿਲਾਂ ਕਾਫੀ ਜੋ ਤਸਵੀਰਾਂ ਬਣਾਈਆਂ ਤੇ ਅੱਜ ਵੀਰ ਜੀ ਨੂੰ ਕਹਿੰਦੇ ਉਹ ਨਾਲ ਵੀ ਲੈ ਕੇ ਆ, ਸਾਨੂੰ ਦਿਖਾਈਆਂ ਵੀ ਤਸਵੀਰਾਂ ਸਾਡੇ ਫੋਨ ਤੇ ਵੀ ਜ਼ਰੂਰ ਲਾਈਵ ਜੋ ਦਿਖਾਈਆਂ ਜਾਣ। ਤੇ ਅਸੀਂ ਇਹਨਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਕਿੰਨਾ ਕੁ ਟਾਈਮ ਹੋ ਗਿਆ ਜੀ ਸਾਨੂੰ ਇਹ ਤੁਹਾਨੂੰ ਇਸ ਅਹ, ਕੰਮ ਦੇ ਵਿੱਚ, ਯਾਨੀ ਕਿ ਸਕੈਚ ਜੋ ਆਰਟਿਸਟ ਦਾ ਤੁਸੀਂ ਕੰਮ ਕਰ ਰਹੇ ਹੋ?
ਇਹ ਮੈਨੂੰ ਦਸ ਸਾਲ ਹੋ ਗਏ ਇਹਦੇ ਵਿੱਚ।
ਦਸ ਸਾਲ ਹੋ ਗਏ।
ਹਾਂਜੀ।
ਦਸ ਸਾਲ ਦੇ ਵਿੱਚ ਤੁਸੀਂ ਕਿੰਨੀਆਂ ਕੁ ਤਸਵੀਰਾਂ ਬਣਾ ਚੁੱਕੇ ਹੋ?
ਮੈਂ ਦਸ ਸਾਲਾਂ ਦੇ ਵਿੱਚ ਸੱਤ ਅੱਠ ਸੌ ਪੇਂਟਿੰਗ ਬਣਾ ਚੁੱਕਿਆ ਇਸ ਟਾਈਮ।
ਸੱਤ ਅੱਠ ਸੌ।
ਹਾਂਜੀ।
ਠੀਕ।
ਤੇ ਡਿਪਲੋਮਾ, ਮਤਲਬ ਕਿ ਇਸ ਸੱਤ ਅੱਠ ਸੌ ਪੇਂਟਿੰਗ ਨਾਲ ਮੈਂ ਡਿਪਲੋਮਾ ਵੀ ਕੀਤਾ ਜੀ ਆਰਟ ਦੇ ਵਿੱਚ।
ਠੀਕ ਹੈ ਜੀ।
ਉਹਦੇ ਨਾਲ ਮੈਨੂੰ ਇੰਪਰੂਵਮੈਂਟ ਹੋਰ ਮਿਲੀ।
ਠੀਕ ਹੈ।
ਤੇ ਮੈਂ ਤਿੰਨ ਸਾਲ ਸਕੂਲ ਦੇ ਵਿੱਚ ਵੀ ਲਾਏ, ਜੋਬ ਕੀਤੀ ਹੈ।
ਅੱਛਾ, ਓਕੇ। ਜੋਬ।
ਤੇ ਉਹਦੇ ਨਾਲ ਮੈਨੂੰ ਐਕਸਪੀਰੀਅੰਸ ਵੀ ਮਿਲਿਆ।
ਤੇ ਕਾਫੀ ਤੁਸੀਂ ਬੱਚਿਆਂ ਨੂੰ ਵੀ ਅੱਗੇ ਇਸ ਚੀਜ਼ ਬਾਰੇ ਸੰਚੇਤ ਕੀਤਾ ਹੋਊਗਾ।
ਹਾਂਜੀ, ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੋ ਅੱਜ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਪਾਸੇ ਜਾ ਰਹੀ ਹੈ ਤੇ ਕਿੱਧਰ ਜਾ ਰਹੀ ਹੈ, ਤੁਸੀਂ ਵਧੀਆ ਉਹਨਾਂ ਨੂੰ ਇਸ ਕਿੱਤੇ ਤੇ ਲੈ ਕੇ ਆਏ ਹੋ ਪਲੇਟਫਾਰਮ ਤੇ, ਬਹੁਤ ਬਹੁਤ ਧੰਨਵਾਦ।
ਹਾਂਜੀ, ਹਾਂਜੀ। ਹਾਂਜੀ, ਹਾਂਜੀ,
ਜੋ ਤਸਵੀਰਾਂ ਤੁਸੀਂ ਲੈ ਕੇ ਆਏ ਆ, ਕਿਰਪਾ ਕਰਕੇ ਅੱਜ ਫੋਨ ਤੇ ਜ਼ਰੂਰ ਲਾਈਵ ਦਿਖਾਓ ਸਾਨੂੰ ਜ਼ਰੂਰ।
ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ ਦਿਖਾਓ। ਆਹ ਦੇਖ ਸਕਦੇ ਹੋ ਤੁਸੀਂ ਤਰਸੇਮ ਜੱਸੜ ਦੀ ਫੋਟੋ।
ਅੱਛਾ, ਤਰਸੇਮ ਜੱਸੜ ਦੀ।
ਸਕੈਚ ਉਹਨਾਂ ਦੇ।
ਚਲੋ, ਬਹੁਤ ਵਧੀਆ ਤਸਵੀਰ ਬਣੀ ਆ, ਬਸ ਇੱਕ ਮੂੰਹ ਬੋਲ ਨਹੀਂ ਸਕਦੇ। ਤੇ ਜੋ ਇੱਕ ਹੋਰ ਵੀ ਵਧੀਆ ਗੱਲ ਆ, ਤੁਸੀਂ ਹੋਰ ਵੀ ਕਿਸੇ ਦੀ ਬਣਾ ਸਕਦੇ ਸੀ ਤੇ ਵੀਰ ਜੀ ਪਗੜੀ ਨੂੰ ਵੀ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਆ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਹੋਰ ਵੀ ਸਰੂਪ ਹੈਗਾ ਤਾਂ ਸਾਨੂੰ ਜ਼ਰੂਰ ਦਿਖਾਓ।
ਹਾਂਜੀ ਹਾਂਜੀ ਜ਼ਰੂਰ ਜੀ।
ਬਹੁਤ ਬਹੁਤ ਵਧੀਆ ਤਸਵੀਰ ਆ ਜੀ। ਆਹ ਨੂਰ ਜੀ, ਤੁਸੀਂ ਫੜ ਕੇ ਰੱਖੋ।
ਆਹ ਦੇਖੋ ਜੀ, ਧਾਰਮਿਕ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ।
ਵਾਹਿਗੁਰੂ। ਗੁਰੂ ਨਾਨਕ ਦੇਵ ਜੀ ਦਾ ਜੋ ਸਰੂਪ ਹੈ, ਇਹ ਕਿੰਨਾ ਸਮਾਂ ਲੱਗ ਗਿਆ ਜੀ ਇਹਨਾਂ ਨੂੰ ਤਿਆਰ ਕਰਨ ਦੇ?
ਇਹ ਦੋ ਦਿਨ ਲੱਗੇ ਜੀ ਇਹਦੇ ਵਿੱਚ।
ਅੱਛਾ, ਦੋ ਦਿਨ ਲੱਗ ਗਏ।
ਹਾਂਜੀ, ਦੋ ਦਿਨਾਂ ਵਿੱਚ ਮਤਲਬ ਪ੍ਰੋਪਰਲੀ ਕੰਪਲੀਟ ਹੋ ਗਈ।
ਠੀਕ ਹੈ। ਤੇ ਤੁ- ਤੁਹਾਡੇ ਤੋਂ ਜੇ ਕੋਈ ਪਰਸਨਲੀ ਆਪਦਾ ਵੱਡ ਵਡੇਰਿਆਂ ਦਾ ਜਾਂ ਕੋਈ ਸਰੂਪ ਕੋਈ ਬਣਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਫਿਰ ਬਣਾ ਕੇ ਦਿੰਦੇ?
ਹਾਂਜੀ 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 ਜ਼ਰੂਰ ਜੀ, ਜ਼ਰੂਰ ਜੀ। ਮੰਨ ਲਓ ਆਨਲਾਈਨ ਕੋਈ ਆਰਡਰ ਦਿੰਦਾ ਜੀ, ਆਪਾਂ ਜ਼ਰੂਰ ਉਹਨਾਂ ਦਾ ਮਤਲਬ ਕਿ ਉਹ ਕੰਮ ਕਰ ਦਿੰਦੇ ਹਾਂ।
ਠੀਕ ਹੈ। ਤੇ ਕੀ ਚਾਰਜ ਕਿੰਨਾ ਕੁ ਕਰਦੇ ਹੋ ਤੁਸੀਂ ਫਿਰ ਉਹਦਾ?
ਵੱਧ ਤੋਂ ਇਹ ਸਾਈਜ਼ ਦੇ ਹਿਸਾਬ ਨਾਲ ਹੁੰਦਾ ਜੀ।
ਅੱਛਾ, ਸਾਈਜ਼ ਦੇ ਹਿਸਾਬ ਨਾਲ ਆਉਂਦਾ। ਠੀਕ ਹੈ।
ਹਾਂਜੀ, ਮੰਨ ਲਓ ਉਹਨਾਂ ਨੇ ਏ ਫੋਰ ਸਾਈਜ਼ ਬਣਾਉਣਾ ਹੈ, ਵੱਧ ਤੋਂ ਵੱਧ ਹਜ਼ਾਰ ਜਾਂ ਪੰਦਰਾਂ ਸੌ ਦੇ ਵਿਚਕਾਰ ਇਹਦਾ ਖਰਚਾ ਆਉਂਦਾ।
ਠੀਕ ਹੈ, ਠੀਕ ਹੈ ਜੀ।
ਤੇ ਜੇ ਮੰਨ ਲਓ ਇਹ ਮਤਲਬ ਕਿ ਏ ਵਨ ਸਾਈਜ਼ ਦੇ ਵਿੱਚ ਪੇਂਟਿੰਗ ਕਰਾਉਣੀ, ਮਤਲਬ ਕਿ ਕਿਸੇ ਦਾ ਪੇਂਟ ਆਪਾਂ ਕਲਰ ਵਿੱਚ ਕਰਦੇ ਹਾਂ, ਉਹਦੇ ਵਾਸਤੇ ਦੋ ਹਜ਼ਾਰ ਜਾਂ ਪੱਚੀ ਸੌ ਹੋਊਗਾ ਹਾਂਜੀ, ਬਸ ਇੰਨਾ।
ਹਾਂਜੀ, ਦੋ ਹਜ਼ਾਰ ਪੱਚੀ। ਠੀਕ ਹੈ ਜੀ।
ਹਾਂਜੀ
ਤੇ ਅਹ, ਤੁਹਾਡਾ ਕੋਈ ਨੰਬਰ ਕੰਟੈਕਟ ਪਲੀਜ਼ ਸਾਡਾ ਜੋ ਪੇਜ ਆ ਤੇ ਜ਼ਰੂਰ ਦੱਸੋ, ਨੰਬਰ ਦੱਸੋ ਪਲੀਜ਼ ਆਪਦਾ ਜੀ।
ਹਾਂਜੀ ਹਾਂਜੀ ਜ਼ਰੂਰ ਦੱਸਾਂਗੇ। ਹਾਂਜੀ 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 ਮੇਰਾ ਨੰਬਰ ਹੈਗਾ ਜੀ ਬਾਹਠ ਅੱਠ ਛੱਤੀ ਤਿਹੱਤਰ ਇੱਕ ਸੌ ਉਨਾਸੀ।
ਬਾਹਠ ਅੱਠ ਛੱਬੀ ਤਿਹੱਤਰ ਇੱਕ ਸੌ ਉਨਾਸੀ।
ਤਿਹੱਤਰ ਇੱਕ ਸੌ ਉਨਾਸੀ।
ਤੇ ਕਿਰਪਾ ਕਰਕੇ ਜੇ ਕਿਸੇ ਨੂੰ ਪੇਂਟਿੰਗ ਦੀ ਕੋਈ ਜ਼ਰੂਰਤ ਪੈਂਦੀ ਹੈ ਤੇ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ। ਤੇ ਸਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ਧੰਨਵਾਦ।
ਤੇ ਸਾਡੀਆਂ ਸੇਵਾਵਾਂ ਵੀ ਤੁਹਾਨੂੰ ਕਿਵੇਂ ਲੱਗੀਆਂ, ਕਿਰਪਾ ਕਰਕੇ ਉਹ ਵੀ ਜ਼ਰੂਰ ਦੱਸਿਓ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਕਹਿ ਮਤਲਬ ਕਿ ਕੰਮ ਤੁਹਾਡਾ ਬਹੁਤ ਵਧੀਆ ਜੀ। ਵਾਹਿਗੁਰੂ ਕਿਰਪਾ ਕਰੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਜੀ, ਦਿਨ ਰਾਤ ਮਿਹਨਤ ਕਰੋ ਤੇ ਜ਼ਰੂਰ ਅੱਗੇ ਵਧੋ।
ਬਹੁਤ ਬਹੁਤ ਧੰਨਵਾਦ ਜੀ। ਅੱਜ ਜੋ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਸੀ, ਉਹਦੇ ਜ਼ਰੀਏ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ।
ਧੰਨਵਾਦ।
ਤੇ ਚਲੋ ਅਹ ਸਾਨੂੰ ਵੀ ਜੋ ਜ਼ਰੂਰਤ ਪੈਂਦੀ ਰਹਿਣੀ ਅੱਗੇ ਵਾਸਤੇ ਤੁਹਾਨੂੰ ਜ਼ਰੂਰ ਯਾਦ ਕਰਿਆ ਕਰਾਂਗੇ।
ਜ਼ਰੂਰ ਜੀ, ਜ਼ਰੂਰ। ਠੀਕ ਹੈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਸਰ।